ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਜਿਹੜੇ ਪੰਜਾਬ ਦੇ ਹਾਈਵੇ ਪ੍ਰੋਜੈਕਟਸ ਹੈ ਨਾ, ਉਹਨਾਂ ਤੇ ਜ਼ਰੂਰ ਗੱਲ ਕਰਨੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਹਾਈਵੇ ਪ੍ਰੋਜੈਕਟਸ ਤੇ ਸਿਆਸਤ ਜਿਹੜੀ ਹੈ ਬਹੁਤ ਜ਼ਿਆਦਾ ਸਰਗਰਮ ਨਜ਼ਰ ਆ ਰਹੀ ਹੈ। ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਜੇਕਰ ਕਾਨੂੰਨ ਵਿਵਸਥਾ ਪੰਜਾਬ ਦੇ ਵਿੱਚ ਜੋ ਹੈ ਨਾ ਸੁਧਰੀ ਤਾਂ ਤਕਰੀਬਨ ਅੱਠ ਪ੍ਰੋਜੈਕਟ ਜਿਹੜੇ ਪੰਜਾਬ ਦੇ ਵਿੱਚ ਬੰਦ ਕਰ ਦਿੱਤੇ ਜਾਣਗੇ। ਤੇ ਤੁਸੀਂ ਇਸ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਕੀ ਇਹਦਾ ਹੱਲ ਨਜ਼ਰ ਆਉਂਦਾ ਹੈ ਕਿ ਵਾਕਈ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਇੰਨੀ ਖਰਾਬ ਨਜ਼ਰ ਆ ਰਹੀ ਹੈ ਕਿ ਕੇਂਦਰ ਸਰਕਾਰ ਨੂੰ ਅੱਠ ਪ੍ਰੋਜੈਕਟ ਜਿਹੜੇ ਤਕਰੀਬਨ ਬੰਦ ਕਰਨ ਬੰਦ ਕਰਨ ਦੀ ਗੱਲ ਜੋ ਹੈ ਕਰਨੀ ਪੈ ਰਹੀ ਹੈ? ਕੀ ਕਹੋਗੇ ਤੁਸੀਂ?
ਦੇਖੋ, ਅਸਲ 'ਚ ਸਭ ਤੋਂ ਵੱਡਾ ਜਿਹੜਾ ਰੌਲਾ ਹੈ ਉਹ ਹੈਗਾ ਜਿਹੜਾ ਮੁੱਖ ਪ੍ਰੋਜੈਕਟ ਹੈ ਦਿੱਲੀ ਕਟੜਾ ਐਕਸਪ੍ਰੈਸ ਵੇ। ਇਹਦਾ ਲਗਭਗ ਛੇ ਸੌ ਨੱਬੇ ਕਿਲੋਮੀਟਰ ਦਾ ਐਕਸਪ੍ਰੈਸ ਵੇ ਹੈ ਤੇ ਇਹਦੇ 'ਚ ਖਾਸ ਗੱਲ ਇਹ ਹੈ ਵੀ ਇਹਦਾ ਏਰੀਆ ਜਿਹੜਾ ਲਗਭਗ ਤਿੰਨ ਸੌ ਉਨਤਾਲੀ ਕਿਲੋਮੀਟਰ ਉਹ ਪੰਜਾਬ 'ਚੋਂ ਘੁੰਮਦਾ। ਹੁਣ ਕੇਂਦਰ ਦੇ ਲਈ ਇਹ ਬਹੁਤ ਵੱਡਾ ਪ੍ਰੋਜੈਕਟ ਹੈ। ਦਸੰਬਰ, ਇਸ ਸਾਲ ਦੇ ਦਸੰਬਰ ਤੱਕ ਇਹ ਪ੍ਰੋਜੈਕਟ ਲਗਭਗ ਮੁਕੰਮਲ ਕਰਨ ਦਾ ਟੀਚਾ ਰੱਖਿਆ ਗਿਆ। ਚੌਵੀ ਜਾਂ ਪੱਚੀ 'ਚ ਪੂਰਾ ਕਰਨਾ ਕੇਂਦਰ ਸਰਕਾਰ। ਹੁਣ ਇਹ National Highway Authority of India ਇਸ ਪ੍ਰੋਜੈਕਟ ਨੂੰ ਪੂਰਾ ਕਰ ਰਹੀ ਹੈ, ਪਰ ਹੁਣ ਸਿਆਸਤ ਕਿੱਦਾਂ ਆ ਗਈ ਇਹਦੇ ਵਿੱਚ? ਹੁਣ ਤੁਸੀਂ ਵੇਖੋ, ਇਹਨਾਂ ਪ੍ਰੋਜੈਕਟਾਂ ਦੇ ਨਾਂ ਤੇ ਇੱਕ ਵਾਰ ਫੇਰ ਪੰਜਾਬ 'ਚ ਬਾਰ-ਬਾਰ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ ਹੈ, ਕਾਨੂੰਨ ਪ੍ਰਬੰਧ ਦਰੁਸਤ ਕਰੋ। ਅਸਲ 'ਚ ਕਾਨੂੰਨ ਦੇ ਪ੍ਰਬੰਧ ਤਾਂ ਠੀਕ ਨੇ ਪੰਜਾਬ 'ਚ, ਅਸਲ 'ਚ ਜਿਹੜੀ ਦਿੱਕਤ ਹੈ ਜਿਹਦੇ ਤੋਂ ਕੇਂਦਰ ਸਰਕਾਰ ਬਚ ਰਹੀ ਹੈ, ਇਹ ਮਸਲਾ ਦੇਖਿਆ ਜਾਵੇ ਤੇ ਕਿਸਾਨਾਂ ਦਾ, ਕਿਸਾਨਾਂ ਦੇ ਜਿਹੜੇ ਮੁਆਵਜ਼ੇ ਨੇ, ਅਸਲੀ ਰੌਲਾ ਕਿਸਾਨਾਂ ਦੇ ਮੁਆਵਜ਼ੇ ਦਾ। ਔਰ ਤੁਸੀਂ ਵੇਖੋ, ਕਿਸਾਨਾਂ ਦੀਆਂ ਜ਼ਮੀਨਾਂ ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਪੱਚੀ ਲੱਖ ਰੁਪਏ ਪ੍ਰਤੀ ਕਿੱਲਾ ਲੈਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਸਰਕਾਰਾਂ ਦੀਆਂ, ਜਦੋਂ ਇਹਨਾਂ ਨੇ ਜ਼ਮੀਨ ਅਕਵਾਇਰ ਕਰਨੀ ਹੁੰਦੀ ਹੈ। ਤੇ ਮੁੜ ਕੇ ਟੋਲ, ਤੁਸੀਂ ਜੇ Ludhiana Jalandhar ਦੇ ਵਿੱਚ ਜਿਹੜਾ ਸਤਲੁਜ ਤੇ ਟੋਲ ਦੇਖ ਲਓ ਤੇ ਦੋ ਸੌ ਰੁਪਏ ਤੋਂ ਵੱਧ ਇੱਕ ਪਾਸੇ ਦਾ,
ਜੀ।
ਦੋ ਸੌ ਸਵਾ ਦੋ ਸੌ ਰੁਪਏ ਦਾ ਉਹ ਟੋਲ ਹੋ ਗਿਆ। ਉਹਦੀਆਂ ਕੀਮਤਾਂ ਇੰਨੀਆਂ ਜ਼ਿਆਦਾ ਵੱਧ ਗਈਆਂ ਔਰ ਜਿਹੜੀਆਂ ਜ਼ਮੀਨਾਂ ਲੈਂਦੀਆਂ ਨੇ ਸਰਕਾਰਾਂ ਬਹੁਤ ਸਸਤੀਆਂ, ਸੋ ਬਹੁਤ ਘੱਟ। ਹੁਣ ਪੰਜਾਬ 'ਚ ਅਸਲ ਸਮੱਸਿਆ ਲਾਅ ਐਂਡ ਆਰਡਰ ਨਹੀਂ ਹੈ, ਪੰਜਾਬ 'ਚ ਅਸਲ ਸਮੱਸਿਆ ਹੈ ਕਿਸਾਨੀ ਦੀ। ਹੁਣ ਕਿਸਾਨ ਅਦਾਲਤਾਂ 'ਚ ਵੀ ਗਏ ਹੋਏ ਨੇ, ਤੇ ਸਰਕਾਰ ਦੇ ਨਾਲ ਵੀ ਰਾਬਤਾ ਹੈ। ਹੁਣ ਮੈਂ ਨਿਤਿਨ ਗਡਕਰੀ ਜੀ ਬੜੇ ਸਿਆਣੇ ਮੰਤਰੀ ਨੇ, ਪਰ ਕਿਤੇ ਨਾ ਕਿਤੇ ਭਾਰਤ ਦੀ ਸਰਕਾਰ 'ਚ ਨਿਤਿਨ ਗਡਕਰੀ ਜੀ ਦੀ ਪੋਜੀਸ਼ਨ ਓਡੀ ਮਜ਼ਬੂਤ ਨਹੀਂ ਹੈ ਜਿੰਨੀ ਕਿਸੇ ਵੇਲੇ ਉਹਨਾਂ ਦੀ ਹੋਇਆ ਕਰਦੀ ਸੀ, ਕਿਉਂਕਿ ਉਹਨਾਂ ਨੂੰ ਤਾਂ ਐਤਕੀ ਜਦੋਂ ਟਿਕਟ ਵੀ ਦੇਣੀ ਸੀ ਪਾਰਲੀਮੈਂਟ ਦੀ, ਬੜੀ ਲੇਟ ਦਿੱਤੀ, ਅਸੀਂ ਚਿੰਤਿਤ ਸੀ।
ਹੂੰ
ਨਿਤਿਨ ਗਡਕਰੀ ਬੜੇ ਸਨਮਾਨਯੋਗ ਵਿਅਕਤੀ ਨੇ, ਪਰ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਹੈ ਕਿ ਪੰਜਾਬ 'ਚ ਕਾਨੂੰਨ ਪ੍ਰਬੰਧ ਦਰੁਸਤ ਕਰੋ, ਮੈਨੂੰ ਇਹ ਲੱਗਦਾ ਕਿ ਪੰਜਾਬ ਉਹ ਸੂਬਾ ਹੈ, ਲਾਅ ਐਂਡ ਆਰਡਰ ਦਾ ਨਾਂ ਲੈ ਕੇ ਹਮੇਸ਼ਾ ਹੀ ਪੰਜਾਬ ਨੂੰ ਬਦਨਾਮ ਕਰ ਦਿੱਤਾ ਜਾਂਦਾ ਹੈ। ਦੋ ਤਿੰਨ ਘਟਨਾਵਾਂ ਨੇ ਜਿਹੜੀਆਂ ਵਾਪਰੀਆਂ ਨੇ ਤੇ ਇਹ ਪੂਰੇ ਮੁਲਕ 'ਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਉਂਝ ਮੈਨੂੰ ਇਹ ਲੱਗਦਾ ਕਿ ਮੁੱਖ ਮੰਤਰੀ ਨੂੰ ਸਖਤ ਸਟੈਂਡ ਲੈਣ ਦੀ ਲੋੜ ਹੈ। ਭਗਵੰਤ ਮਾਨ ਭਗਵੰਤ ਮਾਨ ਨੂੰ ਚਿੱਠੀ ਲਿਖਣੀ ਚਾਹੀਦੀ ਹੈ ਨਿਤਿਨ ਗਡਕਰੀ ਸਾਹਿਬ ਨੂੰ ਕਿ ਤੁਸੀਂ ਕੇਂਦਰੀ ਸੁਰੱਖਿਆ ਲਾ ਕੇ ਇਹ ਹਾਈਵੇ ਦੇ ਪ੍ਰੋਜੈਕਟ ਕੰਪਲੀਟ ਕਰ ਲਓ, ਅਗਰ ਤੁਹਾਨੂੰ ਲੱਗਦਾ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ ਸਹੀ ਨਹੀਂ। ਹੁਣ ਜਦੋਂ ਹਰਜੋਤ ਜੀ ਵੋਟਾਂ ਪੈਂਦੀਆਂ ਨੇ ਤੇ ਵੋਟਾਂ ਪੰਜਾਬ 'ਚ punjab police ਥੋੜੀ ਪਾਉਂਦੀ ਹੈ, ਭਾਵੇਂ ਸਾਡੇ ਸੂਬੇ ਦੀਆਂ ਵੋਟਾਂ ਹੋਣ, ਸਟੇਟ ਦੀਆਂ ਜਾਂ ਸੈਂਟਰ ਦੀਆਂ ਇਲੈਕਸ਼ਨਾਂ ਹੋਣ, ਸਾਡੇ ਸੈਂਟਰਲ ਫੋਰਸਸ ਦੀ ਤੈਨਾਤੀ ਹੁੰਦੀ ਹੈ ਪੰਜਾਬ।
ਹੂੰ
ਤੇ ਜਦੋਂ ਵੋਟਾਂ ਵੇਲੇ ਸੈਂਟਰਲ ਫੋਰਸਸ ਲੱਗ ਸਕਦੀਆਂ ਨੇ, ਤੇ ਜਦੋਂ ਨੈਸ਼ਨਲ ਹਾਈਵੇ ਬਣਾਉਣਾ ਹੈ ਭਾਰਤ ਭਾਰਤ ਦੀ ਸਰਕਾਰ ਨੇ ਜਾਂ ਸਾਡੀ ਸਰਕਾਰ ਨੇ, ਭਾਰਤ ਵਾਲੀ ਨੇ, ਤੇ ਫਿਰ ਉਹ ਸੈਂਟਰਲ ਫੋਰਸਸ ਲਾ ਲਓ। ਸੈਂਟਰਲ ਫੋਰਸਸ ਜਦੋਂ ਲੱਗਣਗੀਆਂ ਤੇ ਫਿਰ ਕੇਂਦਰ ਵਾਲਿਆਂ ਨੂੰ ਪਤਾ ਲੱਗ ਜੂਗਾ ਵੀ ਭਾਈ ਦਿੱਕਤ ਪੰਜਾਬ 'ਚ ਲਾਅ ਐਂਡ ਆਰਡਰ ਦੀ ਹੈ ਜਾਂ ਦਿੱਕਤ ਪੰਜਾਬ 'ਚ ਕਿਸਾਨੀ ਮਸਲਿਆਂ ਦੀ ਹੈ ਜਾਂ ਜ਼ਮੀਨਾਂ ਦੇ ਰੇਟ ਦੀ ਗੱਲ ਹੈ। ਔਰ ਮੈਂ ਬੜਾ ਹੈਰਾਨ ਹੋਇਆ, ਐਡੀ ਵੱਡੀ ਚਿੰਤਾ ਪ੍ਰਗਟ ਕਰ ਦਿੱਤੀ ਗਈ, ਕਹਿੰਦੇ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਦੇ ਦੋ ਸੌ ਤਰਾਨਵੇਂ ਕਿਲੋਮੀਟਰ ਦੇ ਪ੍ਰੋਜੈਕਟ ਬੰਦ ਕਰਨੇ ਪੈਣਗੇ।
ਜੀ।
ਅਗਰ ਇੱਕ ਪਲ ਲਈ ਇਹ ਪ੍ਰੋਜੈਕਟ ਬੰਦ ਵੀ ਕਰ ਦਿੱਤੇ ਜਾਣ ਹਰਜੋਤ ਜੀ, ਅੱਜ ਦੇ ਸਮੇਂ 'ਚ ਪੰਜਾਬ 'ਚ ਸੁਖਬੀਰ ਬਾਦਲ ਦੇ ਰਾਜ 'ਚ ਕਿੰਨੀਆਂ ਸੜਕਾਂ ਬਣ ਗਈਆਂ, ਕਿੰਨੇ ਪੁਲ ਬਣ ਗਏ, ਕਿੰਨੇ ਟੋਲ ਅਸੀਂ ਦੇ ਰਹੇ ਹਾਂ। ਅਗਰ ਇਹ ਪ੍ਰੋਜੈਕਟ ਬਣ ਗਏ ਤੇ ਸਾਡੇ ਤੇ ਟੋਲ ਦਾ ਭਾਰ ਵਧਣਾ ਹੈ, ਪੰਜਾਬੀਆਂ ਨੂੰ ਤਾਂ ਇੱਥੋਂ ਲੰਘਣ ਦਾ ਟੋਲ ਦੇਣਾ ਪਿਆ ਕਰਨਾ ਹੈ। ਜਦਕਿ ਜੇ ਮੈਂ ਸਿੱਧੇ ਤੌਰ ਤੇ ਦੇਖਾਂ, ਪੰਜਾਬ ਦੇ ਵਪਾਰ ਨੂੰ ਇਹਦਾ ਕੋਈ ਬਹੁਤਾ ਫਾਇਦਾ ਨਹੀਂ ਹੈ। ਉਂਝ ਮੈਂ ਵਿਰੋਧੀ ਨਹੀਂ ਹਾਂ, ਤਰੱਕੀ ਜਦੋਂ ਪੂਰੇ ਮੁਲਕ 'ਚ ਨੈਸ਼ਨਲ ਪ੍ਰੋਜੈਕਟਾਂ ਦੀ ਹੁੰਦੀ ਹੈ, ਪੰਜਾਬ ਦੀ ਵੀ ਹੋਣੀ ਚਾਹੀਦੀ ਹੈ, ਪੰਜਾਬ 'ਚ ਵੀ ਇਹ ਪ੍ਰੋਜੈਕਟ ਬਣਨੇ ਚਾਹੀਦੇ ਨੇ, ਪਰ ਇਹ ਪਹਿਲੀ ਲੋੜ ਪੰਜਾਬ ਦੀ ਨਹੀਂ ਹੈ। ਨਿਤਿਨ ਗਡਕਰੀ ਸਾਹਿਬ ਅਗਰ ਇੱਕ ਚਿੱਠੀ ਪ੍ਰਧਾਨ ਮੰਤਰੀ ਨੂੰ ਲਿਖ ਦੇਣ ਵੀ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਦਾ ਨੌ ਦਸ ਕਰੋੜ, ਨੌ ਦਸ ਹਜ਼ਾਰ ਕਰੋੜ ਰੂਰਲ ਡਿਵੈਲਪਮੈਂਟ ਫੰਡ ਦਾ, ਹੈਲਥ ਮਿਸ਼ਨ ਦਾ ਜਾਂ ਹੋਰ ਕਿਸੇ ਪਾਸਿਆਂ ਦਾ ਪੰਜਾਬ ਦਾ ਪੈਸਾ ਕੇਂਦਰ ਨੇ ਰੋਕਿਆ ਹੋਇਆ ਹੈ, ਅਗਰ ਸਾਨੂੰ ਸਾਡਾ ਦਸ ਹਜ਼ਾਰ ਕਰੋੜ ਮਿਲ ਜੇ ਤੇ ਪੰਜਾਬ ਤੁਰਨ ਲੱਗ ਜਾਣਾ।
ਜੀ।
ਕਹਿਣ ਦਾ ਭਾਵ ਇਹ ਹੈ ਕਿ ਕੇਂਦਰ ਸਰਕਾਰ ਨੂੰ ਇਸ ਗੱਲ ਦੀ ਚਿੰਤਾ ਹੈ ਕਿ ਜਿਹੜੇ ਦੋ ਤਿੰਨ ਠੇਕੇਦਾਰ ਸੀ ਉਹਨਾਂ ਦੇ ਮਾਮਲੇ ਛੇਤੀ ਨਾਲ ਨਹੀਂ ਨਿਬੜੇ। ਚਿੱਠੀ 'ਚ ਉਹਨਾਂ ਨੇ ਜ਼ਿਕਰ ਕੀਤਾ, ਜਦਕਿ ਇਹ ਮਾਮਲੇ ਇਹ ਲਾਅ ਐਂਡ ਆਰਡਰ ਦੇ ਕੋਈ ਇਹ ਕੋਈ ਪੰਜਾਬ ਦੇ ਲਾਅ ਐਂਡ ਆਰਡਰ ਨਾਲ ਨਹੀਂ ਜੁੜੀ ਹੋਈ ਗੱਲ।
ਜੀ
ਕਿਸੇ ਨੇ ਅੱਤਵਾਦੀ ਹਮਲਾ ਨਹੀਂ ਕੀਤਾ ਜਿਹੜੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਚੱਲ ਰਹੇ ਨੇ। ਇਹ ਆਪਸੀ ਝਗੜੇ ਦੀਆਂ ਘਟਨਾਵਾਂ ਨੇ। ਆਪਸੀ ਝਗੜੇ ਦੀਆਂ ਘਟਨਾਵਾਂ ਨੂੰ ਅਸੀਂ ਕੋਈ ਲੁੱਟਣ ਨਹੀਂ ਆਇਆ ਕਿ ਨੈਸ਼ਨਲ ਹਾਈਵੇ ਦਾ ਕੰਮ ਚੱਲ ਰਿਹਾ ਸੀ ਤੇ ਉੱਥੇ ਲੁੱਟ ਹੋ ਗਈ, ਜਾਂ ਜਿਵੇਂ ਜੰਮੂ ਕਸ਼ਮੀਰ 'ਚ ਆਏ ਦਿਨ ਅੱਤਵਾਦੀ ਹਮਲਾ ਹੁੰਦਾ, ਇਦਾਂ ਦਾ ਵੀ ਕੁਝ ਨਹੀਂ ਹੋਇਆ ਪੰਜਾਬ 'ਚ। ਇਹਦਾ ਮਤਲਬ ਹੈ ਇਹ ਸਧਾਰਨ ਲਾਅ ਐਂਡ ਆਰਡਰ ਦੀਆਂ ਘਟਨਾਵਾਂ ਨੇ।
ਹੂੰ
ਇਹ ਕਿੱਦਾਂ ਪੈਦਾ ਹੁੰਦੀਆਂ ਨੇ? ਆਪਸੀ ਲੜਾਈ ਝਗੜਾ ਕਿਉਂ, ਜਿੱਥੇ ਮਤਭੇਦ ਹੈ। ਹੁਣ ਉੱਥੇ ਰੌਲਾ ਕੀ ਹੈ? ਉੱਥੇ ਕਈ ਜਗ੍ਹਾ ਤੇ ਜ਼ਮੀਨਾਂ ਅਕਵਾਇਰ ਹੋ ਗਈਆਂ ਪਰ ਕਿਸਾਨਾਂ ਨੇ ਕਬਜ਼ੇ ਨਹੀਂ ਛੱਡੇ। ਕਿਸਾਨ ਕਹਿੰਦੇ ਜਦ ਤੱਕ ਸਾਨੂੰ ਮੁਕੰਮਲ ਰੂਪ ਚ ਮੁਆਵਜ਼ਾ ਨਹੀਂ ਮਿਲਦਾ, ਤੇ ਨਿਤਿਨ ਗਡਕਰੀ ਜੀ ਕਹਿਣ ਮੋਦੀ ਸਾਹਿਬ ਨੂੰ ਕਿ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਪੈਸੇ ਜਾਰੀ ਕਰੋ ਤਾਂ ਕਿ ਪੰਜਾਬ ਦੀ ਸਰਕਾਰ ਕਿਸਾਨਾਂ ਨਾਲ ਮੁਆਵਜ਼ੇ ਦੀ ਗੱਲ ਨਿਬੇੜੇ। ਔਰ ਮਾਹੌਲ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ ਬਹੁਤ ਖਰਾਬ ਹੈ ਤੇ ਇਹ ਪ੍ਰੋਜੈਕਟ ਬੰਦ ਕਰਨੇ ਪੈਣਗੇ। ਅਗਰ ਇਹ ਪ੍ਰੋਜੈਕਟ ਬੰਦ ਹੁੰਦੇ ਤੁਰੰਤ ਪ੍ਰਭਾਵ ਨਾਲ ਪੰਜਾਬ ਦਾ ਕੋਈ ਵੱਡਾ ਘਾਟਾ ਨਹੀਂ। ਸਾਡੇ ਕੋਲੇ ਜਿਹੜਾ ਪਹਿਲਾ ਇਨਫਰਾਸਟ੍ਰਕਚਰ ਹੈ, ਜਿਹੜੇ ਪਹਿਲੇ ਸਾਡੇ ਕੋਲੇ, ਅਸੀਂ ਤਾਂ ਉਹੀ ਨਹੀਂ ਵਰਤ ਪਾ ਰਹੇ।
ਜੀ
ਹੁਣ ਤੁਸੀਂ ਦੇਖੋ, ਇੱਕ ਪਾਸੇ ਸ਼ੰਭੂ ਬੈਰੀਅਰ ਬੰਦ ਹੈ, ਸ਼ੰਭੂ ਬਾਰਡਰ ਬੰਦ ਹੈ, ਸ਼ੰਭੂ ਬਾਰਡਰ ਤੋਂ ਸਾਰਾ ਪੰਜਾਬ ਦਾ ਵਪਾਰ ਰੁਕਿਆ ਪਿਆ, ਉਸ ਪਾਸੇ ਚਿੰਤਤ ਨਹੀਂ। ਗਡਕਰੀ ਸਾਹਿਬ ਟਰਾਂਸਪੋਰਟ ਦੇ ਮੰਤਰੀ ਨੇ ਦੇਸ਼ ਦੇ, ਤੇ ਇਹ ਲਿਖਣ ਮੋਦੀ ਸਾਹਿਬ ਨੂੰ ਇੱਕ ਚਿੱਠੀ। ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਇੱਕ ਸੂਬੇ ਦਾ ਮੁੱਖ ਮੰਤਰੀ ਹੈ ਹਰਜੋਤ ਜੀ, ਉਹਦੇ ਤੇ ਸਾਰਿਆਂ ਦਾ ਜ਼ੋਰ ਚੱਲਦਾ ਹੈ। ਕਹਿੰਦੇ ਪੰਦਰਾਂ ਜੁਲਾਈ ਨੂੰ ਮੀਟਿੰਗ ਹੋਈ ਸੀ, ਉਦੋਂ ਵੀ ਅਸੀਂ ਕਿਹਾ ਸੀ ਕਿ ਇਹਨੂੰ ਜਲਦ ਤੋਂ ਜਲਦ ਨਿਬੇੜੋ। ਸਾਰਿਆਂ ਦਾ ਜ਼ੋਰ। ਹੁਣ ਪੰਜਾਬ 'ਚ ਵੀ ਵਿਰੋਧੀ ਧਿਰਾਂ ਵਾਲੇ ਦੇਖਦਾ ਸੀ, ਭਾਵੇਂ ਸੁਖਬੀਰ ਬਾਦਲ ਹੈ, ਭਾਵੇਂ bikram majithia, ਭਾਵੇਂ ਪ੍ਰਤਾਪ ਬਾਜਵਾ ਜੀ ਨੇ, ਭਾਵੇਂ ਕਾਂਗਰਸ ਦੇ ਲੀਡਰ ਨੇ, ਸਾਰਿਆਂ ਦੀ ਸੂਈ ਭਗਵੰਤ ਮਾਨ ਤੇ ਆ ਗਈ ਵੀ ਭਗਵੰਤ ਮਾਨ ਦੇ ਹੁੰਦੇ ਪ੍ਰੋਜੈਕਟ ਨਹੀਂ ਪੂਰੇ ਹੋ ਰਹੇ। ਕਿਸਾਨਾਂ ਨੂੰ ਮੁਆਵਜ਼ਾ ਚਾਹੀਦਾ ਹੈ। ਅੱਜ ਕੇਂਦਰ ਸਰਕਾਰ ਕਹਿ ਦੇ ਕਿ ਕਿਸਾਨਾਂ ਦਾ ਜਿੰਨਾ ਮੁਆਵਜ਼ਾ ਬਣਦਾ ਅਸੀਂ ਉਹਨਾਂ ਨੂੰ ਉਹ ਮੁਆਵਜ਼ਾ ਦਿੰਦੇ ਹਾਂ, ਤੇ ਕੇਂਦਰ ਦਵੇ ਪੰਜਾਬ ਨੂੰ ਪੈਸਾ ਵੀ ਵੰਡੋ ਪੰਜਾਬ ਦੇ ਕਿਸਾਨਾਂ ਨੂੰ ਪੈਸੇ। ਕੱਲ ਸ਼ਾਮ ਤੱਕ ਹਰਜੋਤ ਜੀ, ਅੱਜ ਸ਼ਾਮ ਤੱਕ, ਅੱਜ ਕੇਂਦਰ ਕਹਿ ਦੇ ਕਿ ਕਿਸਾਨਾਂ ਦੀਆਂ ਮੰਗਾਂ ਮੁਤਾਬਕ ਜਾਇਜ਼ ਮੁਆਵਜ਼ਾ ਅਸੀਂ ਦਿੰਦੇ ਹਾਂ, ਅੱਜ ਸ਼ਾਮ ਨੂੰ ਹਾਈਵੇ ਪ੍ਰੋਜੈਕਟ ਖਾਲੀ ਹੋ ਜਾਣੇ, ਜਿੰਨਾ ਮਰਜ਼ੀ ਕੰਮ ਕਰੀ ਚੱਲੋ।
ਹੂੰ
ਅਸਲ ਦਿੱਕਤ ਕੀ ਹੈ? ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ।
ਕਿਸਾਨ ਅੰਦੋਲਨ ਬਿਨਾਂ ਵਜ੍ਹਾ ਨਹੀਂ ਕਰ ਰਹੇ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਕਿਸਾਨ ਬਿਨਾਂ ਵਜ੍ਹਾ ਅੰਦੋਲਨ ਕਰਦੇ ਨੇ।
ਬਿਲਕੁਲ।
ਨਹੀਂ, ਜਦੋਂ ਕਿਸੇ ਕਿਸਾਨ ਦੀ ਜ਼ਮੀਨ ਜਿਹੜੀ ਸਸਤੀ ਖਰੀਦਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਏਜੰਸੀਆਂ ਵੱਲੋਂ, ਤੇ ਉਹ ਹਰ ਕੋਈ ਆਪਣੀ ਜ਼ਮੀਨ ਲਈ ਲੜਦਾ ਹੈ। ਇਸ ਕਰਕੇ ਕਿਸਾਨ ਅੰਦੋਲਨ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ।
ਹੂੰ
ਔਰ ਜੇ ਆਪਾਂ ਅਦਾਲਤਾਂ ਤੇ ਛੱਡ ਦਈਏ ਤੇ ਬਹੁਤ ਸਾਰੇ ਕੇਸ ਕਿਸਾਨਾਂ ਦੇ ਅਦਾਲਤਾਂ ਤੇ ਪਾਏ ਨੇ, ਪਰ ਕਿਸਾਨ ਕਹਿੰਦੇ ਸਾਡੇ ਲਈ ਧਰਨੇ ਵਾਲਾ ਰਾਹ ਵਧੀਆ ਹੈ, ਕਿਉਂਕਿ ਅਦਾਲਤਾਂ ਦੀਆਂ ਗੱਲਾਂ ਤਾਂ ਸਰਕਾਰਾਂ ਮੰਨਦੀਆਂ ਹੀ ਨਹੀਂ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਸੀ ਕਿ ਹਫ਼ਤੇ ਦਸ ਦਿਨ ਚ ਅੰਬਾਲਾ ਦਾ ਸ਼ੰਭੂ ਬੈਰੀਅਰ ਖੋਲ ਦਿਓ, ਸਰਕਾਰਾਂ ਨੇ ਗੱਲ ਮੰਨੀ, ਉੱਥੇ ਵੀ ਲਾਅ ਐਂਡ ਆਰਡਰ ਦੀ ਗੱਲ ਆ ਗਈ।
ਜੀ
ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਹ ਸਿਆਸਤ ਹੋ ਰਹੀ ਹੈ। ਸਾਡੀ ਸਰਕਾਰ ਹੈ, ਕੇਂਦਰ ਵਾਲੀ ਵੀ ਸਾਡੀ ਹੈ, ਪੰਜਾਬ ਵਾਲੀ ਵੀ ਸਾਡੀ ਹੈ, ਕਾਨੂੰਨ ਦੇ ਮੁਤਾਬਕ ਕੰਮ ਕਰਨ ਸਰਕਾਰਾਂ, ਹਾਈ ਕੋਰਟ ਦੀ ਗੱਲ ਵੀ ਸਰਕਾਰਾਂ ਮੰਨਣ, ਔਰ ਸਰਕਾਰਾਂ ਜਿਹੜੇ ਕਾਨੂੰਨ ਨੇ ਉਹਨਾਂ ਦੇ ਮੁਤਾਬਕ ਬਣਦੇ ਮੁਆਵਜ਼ੇ ਕਿਸਾਨਾਂ ਨੂੰ ਸਮੇਂ ਸਿਰ ਦੇਣ, ਤੇ ਫਿਰ ਮੈਨੂੰ ਨਹੀਂ ਲੱਗਦਾ ਇਹਦੇ 'ਚ ਕੋਈ ਰੌਲਾ ਪਊਗਾ। ਅਸਲ ਦਿੱਕਤ ਮੁਆਵਜ਼ੇ ਦੀ ਹੈ। ਔਰ ਨਿਤਿਨ ਗਡਕਰੀ ਜੀ ਨੇ ਪੰਜਾਬ ਵਾਲਿਆਂ ਨੂੰ ਚਿੱਠੀ ਲਿਖਤੀ ਹੈ, ਇੱਕ ਚਿੱਠੀ ਹੁਣ ਮੋਦੀ ਸਾਹਿਬ ਨੂੰ ਵੀ ਲਿਖਤੀ ਕਿ ਪੰਜਾਬ ਦੇ ਬਕਾਇਆ ਪੈਸੇ ਵੀ ਜਾਰੀ ਕਰੋ ਔਰ ਕੇਂਦਰ ਪਹਿਲ ਦੇਵੇ, ਪੰਜਾਬ ਨੂੰ ਕੋਈ ਫੰਡ ਫੰਡ ਦੇਵੇ।
ਬਿਲਕੁਲ।
ਅਗਰ ਇੰਨੇ ਕੌਮੀ ਪ੍ਰੋਜੈਕਟ ਬਣ ਰਹੇ ਨੇ ਪੰਜਾਬ 'ਚ, ਇਹਦੇ ਬਦਲੇ ਕੇਂਦਰ ਪੰਜਾਬ ਨੂੰ ਵੀ ਦੇਵੇ ਕੁਝ, ਕੋਈ ਪੈਕੇਜ ਬੁਕੇਜ ਪੰਜਾਬ ਨੂੰ ਵੀ ਦੇ ਲਓ ਭਾਈ। ਸੋ ਇਸ ਕਰਕੇ ਇਹ ਸਿਆਸਤ ਹੋ ਰਹੀ ਹੈ। ਨੈਸ਼ਨਲ ਜਿਹੜੇ ਆ ਪ੍ਰੋਜੈਕਟ ਬਣ ਰਹੇ ਨੇ ਕੌਮੀ, ਇਹ ਜਾਣਬੁੱਝ ਕੇ ਨਹੀਂ ਕਿਸੇ ਨੇ ਵੀ ਰੋਕੇ। ਇਹ ਕਿਸਾਨਾਂ ਦਾ ਅੰਦੋਲਨ ਹੈ ਔਰ ਉਹਦੇ ਨਾਲ ਸੂਬਾ ਸਰਕਾਰ, ਕੇਂਦਰ ਸਰਕਾਰ ਮਿਲ ਕੇ ਨਜਿੱਠਣ, ਔਰ ਮਸਲਾ ਇਹ ਪੈਸੇ ਨਾਲ ਨਿਬੜਨਾ, ਜਿੱਥੋਂ ਤੱਕ ਮੇਰੀ ਜਾਣਕਾਰੀ।
ਜੀ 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 ਬਿਲਕੁਲ। ਤੇ ਡੱਲਾ ਜੀ, ਵਾਕਈ ਵੈਸੇ ਕਿਸਾਨਾਂ ਦੇ ਜਿਹੜੇ ਮਾਮਲੇ ਜਿੰਨੇ ਵੀ ਉਲਝੇ ਹੋਏ ਨੇ, ਕੇਂਦਰ ਸਰਕਾਰ ਨੂੰ ਜਲਦੀ ਤੋਂ ਜਲਦੀ ਇਹਨਾਂ ਮਾਮਲਿਆਂ ਨੂੰ ਸੁਲਝਾ ਜ਼ਰੂਰ ਲੈਣਾ ਚਾਹੀਦਾ। ਅੱਗੋਂ ਗੱਲ ਕਰ ਲਈਏ ਆਪਾਂ, ਤੇਰਾਂ ਅਗਸਤ ਨੂੰ ਜੋ ਹੈ ਦਿੱਲੀ ਵਿੱਚ ਕਾਂਗਰਸ ਪਾਰਟੀ ਦੀ ਵੱਡੀ ਬੈਠਕ ਜੋ ਹੈ ਸੱਦੀ ਗਈ ਹੈ। ਡੱਲਾ ਜੀ, ਇਸ ਬੈਠਕ ਦੇ ਵਿੱਚ ਕਿਹੜੇ-ਕਿਹੜੇ ਮੁੱਦਿਆਂ ਤੇ ਚਰਚਾ ਹੋ ਸਕਦੀ ਹੈ? ਕਿ ਪੰਜਾਬ ਕਾਂਗਰਸ ਨੂੰ ਲੈ ਕੇ ਵੀ ਕੁਝ ਫੇਰ ਬਦਲ ਬਦਲਾਅ ਜਾਂ ਪੰਜਾਬ ਕਾਂਗਰਸ ਦੇ ਮੁੱਦਿਆਂ ਤੇ ਵੀ ਚਰਚਾ ਹੋ ਸਕਦੀ ਹੈ? ਜ਼ਰੂਰ ਇਸ ਉੱਪਰ ਵੀ ਅਪਡੇਟ ਜ਼ਰੂਰ ਸਾਂਝਾ ਕਰਿਓ।
ਦੇਖੋ, ਜਿਹੜੇ ਕੌਮੀ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਉਹਨਾਂ ਵੱਲੋਂ ਕਾਂਗਰਸ ਦੇ ਦੇਸ਼ ਦੇ ਜਿੰਨੇ ਵੀ ਸੂਬੇ ਪ੍ਰਧਾਨ ਨੇ ਉਹਨਾਂ ਦੀ ਇਹ ਬੈਠਕ ਬੁਲਾਈ ਗਈ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਦੇਖੋ, ਪਾਰਲੀਮੈਂਟ ਦਾ ਸੈਸ਼ਨ ਤਾਂ ਖਤਮ ਹੋ ਜਾਣਾ ਹੈ ਇੱਕ ਅੱਧੇ ਦਿਨ 'ਚ। ਸੋ ਪਾਰਲੀਮੈਂਟ ਦਾ ਸੈਸ਼ਨ ਖਤਮ ਹੋਣ ਤੋਂ ਬਾਅਦ ਜਿਹੜੀ ਭਵਿੱਖ ਦੀ ਰਣਨੀਤੀ ਹੈ ਕਾਂਗਰਸ ਉਹਨੂੰ ਉਲੀਕਣਾ ਚਾਹੁੰਦੀ ਹੈ, ਕਿਉਂਕਿ ਕਈ ਵੱਡੇ ਸੂਬਿਆਂ 'ਚ ਚੋਣਾਂ ਨੇ, ਹਰਿਆਣੇ 'ਚ ਚੋਣਾਂ ਨੇ, ਮਹਾਰਾਸ਼ਟਰ ਦੇ ਵਿੱਚ ਚੋਣਾਂ ਨੇ, ਉੱਤਰ ਪ੍ਰਦੇਸ਼ ਦੇ ਵਿੱਚ ਚੋਣਾਂ ਨੇ।
ਪੰਜਾਬ 'ਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ, ਕਈ ਸੂਬਿਆਂ 'ਚ ਜ਼ਿਮਨੀ ਚੋਣਾਂ ਹੋਣੀਆਂ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਪਾਰਲੀਮੈਂਟ ਦੇ ਸੈਸ਼ਨ ਤੋਂ ਬਾਅਦ ਜਿਹੜਾ ਇੱਕ ਵਿਰੋਧੀ ਧਿਰ ਦਾ ਦਬਾਅ ਕੇਂਦਰ ਦੀ ਸਰਕਾਰ ਤੇ ਬਣਿਆ, ਉਸ ਦਬਾਅ ਨੂੰ ਕਿਤੇ ਨਾ ਕਿਤੇ ਬਰਕਰਾਰ ਰੱਖਣਾ ਚਾਹੁੰਦੀ ਹੈ ਕਾਂਗਰਸ ਪਾਰਟੀ। ਇਸ ਕਰਕੇ ਭਾਵੇਂ ਇੰਡੀਆ ਗੱਠਜੋੜ ਦੀ ਅਗਵਾਈ ਕਰਦੀ ਹੈ ਕਾਂਗਰਸ ਪਾਰਟੀ, ਇਸ ਦਬਾਅ ਨੂੰ ਬਰਕਰਾਰ ਰੱਖਣ ਲਈ ਅਗਲੀ ਰਣਨੀਤੀ ਦੇ ਉੱਤੇ ਮੈਨੂੰ ਲੱਗਦਾ ਵਿਚਾਰ ਹੋ ਸਕਦਾ। ਔਰ ਇਹ ਵੀ ਸੰਭਾਵਨਾ ਹੈ ਕਿ ਆਉਂਦੇ ਸਮੇਂ 'ਚ ਮੱਲਿਕਾਰਜੁਨ ਖੜਗੇ ਹੁਣ ਜਦੋਂ ਸਾਰੇ ਪ੍ਰਧਾਨਾਂ ਨੂੰ ਮਿਲਣਗੇ, ਉਸ ਤੋਂ ਬਾਅਦ ਕਾਂਗਰਸ ਦੇ ਸੰਗਠਨ 'ਚ ਫੇਰ ਬਦਲ ਕੀਤਾ ਜਾ ਸਕਦਾ। ਪੰਜਾਬ ਔਰ ਦੂਜੇ ਸੂਬਿਆਂ ਦੇ ਵਿੱਚ ਵੀ ਕਾਂਗਰਸ ਪਾਰਟੀ ਕਈ ਨਵੇਂ ਅਹੁਦੇਦਾਰ ਐਲਾਨ ਸਕਦੀ ਹੈ ਔਰ ਕਾਂਗਰਸ ਦਾ ਜਿਹੜਾ ਕੌਮੀ ਸੰਗਠਨ ਹੈ ਉਹਦੇ ਵਿੱਚ ਵੀ ਵੱਡੇ ਫੇਰ ਬਦਲ ਹੋਣ ਦੀਆਂ ਸੰਭਾਵਨਾਵਾਂ, ਇਹਨਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਇਸ ਮੀਟਿੰਗ ਦਾ ਏਜੰਡਾ ਇਹ ਹਜੇ ਖੁੱਲ੍ਹ ਕੇ ਬਾਹਰ ਨਹੀਂ ਆਇਆ, ਪਰ ਸਾਰੇ ਸੂਬਿਆਂ ਦੇ ਪ੍ਰਧਾਨਾਂ ਨੂੰ ਬੁਲਾਉਣਾ, ਪ੍ਰਧਾਨ ਵੱਲੋਂ ਮੀਟਿੰਗ ਕਰਨਾ, ਮੈਨੂੰ ਲੱਗਦਾ ਉਹਦੇ ਪਿੱਛੇ ਕਾਰਨ ਇਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜਿਹੜੀ ਨੀਤੀਗਤ ਲੜਾਈ ਹੈ ਕਾਂਗਰਸ ਪਾਰਟੀ ਦੀ, ਉਹਨੂੰ ਹੋਰ ਤਕੜਾ ਕਰਨਾ ਚਾਹੁੰਦੇ ਨੇ ਮੱਲਿਕਾਰਜੁਨ ਖੜਗੇ ਔਰ ਬਾਕੀ ਸੂਬਿਆਂ ਦੇ ਵਿੱਚ ਵੀ ਉਹਨਾਂ ਦੀਆਂ ਸਰਕਾਰਾਂ ਬਣਨ, ਇਹ ਉਹਨਾਂ ਦੀ ਕੋਸ਼ਿਸ਼ ਰਹਿਣੀ ਹੈ। ਕਿਉਂਕਿ ਅਗਰ ਯੂਪੀ, ਮਹਾਰਾਸ਼ਟਰ, ਹਰਿਆਣਾ ਇਹ ਤਿੰਨ ਵੱਡੇ ਸੂਬਿਆਂ ਦੇ ਵਿੱਚ ਹੀ ਆਉਂਦੇ ਸਮੇਂ ਜਿੱਥੇ ਵੋਟਾਂ ਪੈਣੀਆਂ ਨੇ, ਸਾਲ ਡੇਢ ਸਾਲ ਚ ਬਿਹਾਰ 'ਚ ਵੀ ਪੈਣੀਆਂ ਨੇ, ਅਗਰ ਇੱਥੇ ਇੰਡੀਆ ਗੱਠਜੋੜ ਚੰਗਾ ਪ੍ਰਦਰਸ਼ਨ ਕਰਦਾ ਹੈ ਤਾਂ ਫਿਰ ਜਿਹੜੀ ਕੇਂਦਰ ਵਾਲੀ ਸਰਕਾਰ ਹੈ ਉਹਦੇ ਵਿੱਚ ਵੀ ਭਵਿੱਖ 'ਚ ਫੇਰ ਬਦਲ ਦੇ ਖਤਰੇ ਨੂੰ ਅਸੀਂ ਟਾਲ ਨਹੀਂ ਸਕਦੇ। ਇਸ ਤਰ੍ਹਾਂ ਇਹ ਮੀਟਿੰਗਾਂ ਨੇ ਜਿਹੜੀਆਂ, ਇਹਨਾਂ ਦੀ ਕਾਫੀ ਜ਼ਿਆਦਾ ਅਹਿਮੀਅਤ ਬਣ ਜਾਂਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਡੱਲਾ ਜੀ। ਹੁਣ ਅੱਗੋਂ ਗੱਲ ਕਰ ਲਈਏ ਜਿਹੜੇ ਕਿ ਇੱਕ ਘਟਨਾ ਦੇ ਉੱਪਰ ਆਪਾਂ ਗੱਲ ਕਰੀਏ, ਜੋ ਹਾਦਸਾ ਇੱਕ ਵਾਪਰਿਆ। ਇਹ ਖਬਰ ਇਸ ਲਈ ਵੀ ਸਾਂਝੀ ਕਰਨੀ ਜ਼ਰੂਰੀ ਹੈ ਕਿਉਂਕਿ ਜਿਵੇਂ ਹੁਣ ਅਸੀਂ ਬਰਸਾਤਾਂ ਦਾ ਮੌਸਮ ਦੇਖ ਰਹੇ ਹਾਂ ਤੇ ਸਭ ਨੂੰ ਹੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਤਾਜ਼ਾ ਮਾਮਲੇ ਦੀ ਆਪਾਂ ਹੁਣ ਗੱਲ ਕਰ ਲਈਏ, ਹੁਸ਼ਿਆਰਪੁਰ ਦੇ ਪਿੰਡ ਜੇਜੋ ਦੇ ਵਿੱਚ ਜੋ ਹੈ ਹਿਮਾਚਲ ਚੋਂ ਆਈ ਇਨੋਵਾ ਗੱਡੀ ਮੀਂਹ ਕਰਕੇ ਹਾਦਸਾਗ੍ਰਸਤ ਹੋ ਗਈ। ਇਸ ਹਾਦਸੇ ਦੇ ਵਿੱਚ ਨੌ ਲੋਕਾਂ ਦੀ ਜਾਨ ਵੀ ਚਲੀ ਗਈ। ਪੂਰੀ ਘਟਨਾ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਦੇਖੋ, ਹਿਮਾਚਲ ਤੋਂ ਕੁਝ ਮੁਸਾਫਿਰ ਉਹਨਾਂ ਨੇ ਨਵਾਂ ਸ਼ਹਿਰ ਇੱਕ ਵਿਆਹ ਸਮਾਗਮ 'ਚ ਜਾਣਾ ਸੀ ਹੁਸ਼ਿਆਰਪੁਰ ਦੇ।
ਜੀ।
ਉਹ ਪਹਿਲਾਂ ਤਾਂ ਆ ਗਏ, ਸਵੇਰੇ ਆਏ ਤੇ ਉਹਨਾਂ ਨੇ ਆਪਣਾ ਵਿਆਹ ਭੁਗਤਾਇਆ ਤੇ ਜਦੋਂ ਵਾਪਸ ਜਾ ਰਹੇ ਸੀ ਤੇ ਹੁਸ਼ਿਆਰਪੁਰ ਦਾ ਇੱਕ ਪਿੰਡ ਹੈ ਜੋਜੋ, ਜਿਹੜਾ ਕਿ ਬਿਲਕੁਲ ਲਗਭਗ ਨੇੜੇ ਹੈ ਬਿਲਕੁਲ ਹਿਮਾਚਲ ਪ੍ਰਦੇਸ਼ ਦੀ ਸਰਹੱਦ। ਹਿਮਾਚਲ ਔਰ ਪੰਜਾਬ ਲਗਭਗ ਉੱਥੋਂ ਨੇੜੇ ਨੇੜੇ ਨੇ। ਉੱਥੇ ਚੋਅ ਹੈ ਪਾਣੀ ਦੀ ਔਰ ਕਿਉਂਕਿ ਬਰਸਾਤ ਕੱਲ੍ਹ ਬਹੁਤ ਜ਼ਿਆਦਾ ਹੋਈ, ਕੱਲ੍ਹ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਹੁਤ ਭਾਰੀ ਬਰਸਾਤ ਹੋਈ, ਜਦੋਂ ਦਾ ਮੌਨਸੂਨ ਸੈਸ਼ਨ ਹੈ, ਅਸੀਂ ਮੌਨਸੂਨ ਹੈ ਜਿਹੜਾ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਜੁਲਾਈ ਅਗਸਤ ਪੂਰਾ ਮੌਨਸੂਨ ਹੁੰਦਾ ਹੈ, ਪ੍ਰੀ ਮੌਨਸੂਨ ਜੂਨ ਚ ਵੀ ਹੋ ਜਾਂਦੇ ਆ। ਸੋ ਜੂਨ, ਜੁਲਾਈ, ਅਗਸਤ ਔਰ ਸਤੰਬਰ ਲੇਟ ਮੌਨਸੂਨ ਜਿਹਨੂੰ ਅਸੀਂ ਕਹਿੰਦੇ, ਇਹ ਚਾਰ ਮਹੀਨੇ ਹੈ ਜਿਹੜੇ ਬਹੁਤ ਜ਼ਿਆਦਾ ਬਰਸਾਤਾਂ ਦੇ ਹੁੰਦੇ ਨੇ। ਜੂਨ ਜੁਲਾਈ ਚ ਜ਼ਿਆਦਾ ਮੀਂਹ ਨਹੀਂ ਪਿਆ, ਹੁਣ ਅਗਸਤ ਚ ਬਹੁਤ ਮੀਂਹ ਪਿਆ, ਦਰਮਿਆਨੇ ਤੋਂ ਭਾਰੀ ਮੀਂਹ ਪਿਆ ਪਿਛਲੇ ਦੋ ਦਿਨਾਂ ਤੋਂ ਪੰਜਾਬ 'ਚ। ਪੂਰੇ ਮੌਨਸੂਨ 'ਚ ਇੰਨਾ ਮੀਂਹ ਨਹੀਂ ਪਿਆ ਪੰਜਾਬ ਜਿੰਨਾ ਆ ਚੌਵੀ ਅੜਤਾਲੀ ਘੰਟਿਆਂ ਦੇ ਵਿੱਚ ਪੰਜਾਬ 'ਚ ਪਿਆ। ਜਿਹੜੇ ਮੌਸਮ ਮਹਿਕਮੇ ਦੇ ਅੰਕੜੇ ਆ ਉਹ ਵੀ ਆ ਜਾਣਗੇ, ਕਿਉਂਕਿ ਮੈਂ ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਭਾਰੀ ਮੀਂਹ ਪਿਆ ਉਹਦੇ ਅੰਕੜਿਆਂ ਦੇ ਹਵਾਲੇ ਨਾਲ ਗੱਲ ਕਰ ਰਿਹਾ। ਹੁਣ ਉੱਥੇ ਚੋਅ ਦੇ ਵਿੱਚ ਵੀ ਅਚਾਨਕ ਬਹੁਤ ਤੇਜ਼ ਪਾਣੀ ਦਾ ਵਹਾਅ ਬਣ ਗਿਆ, ਔਰ ਕਿਉਂਕਿ ਸੜਕ ਤਾਂ ਚੱਲ ਹੀ ਰਹੀ ਸੀ, ਸੜਕ ਤੋਂ ਵੀ ਪਾਣੀ ਲੰਘ ਰਿਹਾ ਸੀ। ਜਿਹੜੇ ਉੱਥੋਂ ਦੇ ਮੈਂਬਰ ਪਾਰਲੀਮੈਂਟ ਨੇ ਚੱਬੇਵਾਲ, ਉਹਨਾਂ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਜਦੋਂ ਇਹ ਇਨੋਵਾ ਗੱਡੀ ਉੱਥੋਂ ਪਾਰ ਕਰਨ ਲੱਗੀ ਤੇ ਲੋਕਾਂ ਨੇ ਰੋਕਿਆ ਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੈ ਤੇ ਤੁਸੀਂ ਹਜੇ ਇਹਨੂੰ ਕ੍ਰਾਸ ਨਾ ਕਰੋ, ਕਿਉਂਕਿ ਵਿਆਹ ਸਮਾਗਮ ਤੋਂ ਆਏ ਸੀ, ਹਿਮਾਚਲ ਤੋਂ ਆਏ ਸੀ, ਹਰ ਕਿਸੇ ਨੂੰ ਹੁੰਦਾ ਕਿ ਜਲਦ ਤੋਂ ਜਲਦ ਅਸੀਂ ਵਾਪਸ ਜਾਈਏ। ਹੁਣ ਕਿਸੇ ਇੱਕ ਨੇ ਕਿਹਾ ਜਾਂ ਸਾਰਿਆਂ ਨੇ ਕਿਹਾ ਵੀ ਡਰਾਈਵਰ ਨੂੰ ਵੀ ਕੋਈ ਨਹੀਂ ਕੱਢ ਲਓ ਗੱਡੀ, ਉਹਨਾਂ ਨੇ ਗੱਡੀ ਨਹੀਂ ਰੋਕੀ, ਉਹ ਹੌਲੀ ਹੌਲੀ ਪਾਣੀ 'ਚ ਗੱਡੀ ਵਾੜੀ, ਲੇਕਿਨ ਵਹਾਅ ਇੰਨਾ ਤੇਜ਼ ਸੀ ਕਿ ਪਾਣੀ ਗੱਡੀ ਨੂੰ ਰੋੜ ਕੇ ਸੜਕ ਤੋਂ ਚੋਅ 'ਚ ਲੈ ਗਿਆ, ਔਰ ਉਹ ਦਸ ਤੋਂ ਗਿਆਰਾਂ ਬਾਰਾਂ ਪੰਦਰਾਂ ਫੁੱਟ ਤੱਕ ਵੀ ਉਹਦੀ ਡੂੰਘਾਈ ਦੱਸੀ ਜਾ ਰਹੀ ਹੈ।
ਹੂੰ
ਔਰ ਇੰਨਾ ਪਾਣੀ ਦਾ ਵਹਾਅ ਸੀ, ਕਹਿੰਦੇ ਚੌਦਾਂ ਪੰਦਰਾਂ ਫੁੱਟ ਵੀ ਉੱਥੇ ਪਾਣੀ ਹੋ ਸਕਦਾ ਸੀ ਗਹਿਰਾ। ਸੋ ਉਸ ਤੋਂ ਬਾਅਦ ਜਦੋਂ ਦੂਰ ਜਾ ਕੇ ਇਨੋਵਾ ਕਾਰ ਜਿੱਥੇ ਪਾਣੀ ਘੱਟ ਸੀ ਉੱਥੇ ਫਸੀ, ਤੇ ਫਿਰ ਜਿਹੜੇ ਆਲੇ ਦੁਆਲੇ ਦੇ ਲੋਕ ਸੀ ਉਹਨਾਂ ਨੇ ਬਚਾਅ ਕਾਰਜ ਕੀਤੇ, ਪਰ ਨੌ ਲੋਕ ਸੀ ਜਿਹੜੇ, ਕਈ ਲੋਕ ਉਹ ਨਿਕਲ ਗਏ ਸੀ, ਕਾਰ ਚੋਂ ਨਿਕਲ ਗਏ ਜਦੋਂ ਪਾਣੀ ਦਾ ਵਹਾਅ ਐਡਾ ਜ਼ਿਆਦਾ ਸੀ। ਤੇ ਪਹਿਲਾਂ ਪੰਜ ਲੋਕਾਂ ਦੇ ਮ੍ਰਿਤਕ ਸਰੀਰ ਮਿਲੇ, ਫਿਰ ਨੌ ਲੋਕ, ਤੇ ਦੇਰ ਸ਼ਾਮ ਤੱਕ ਇੱਕ ਉਹਨਾਂ ਦੇ ਵਿੱਚੋਂ ਵਿਅਕਤੀ ਸੀ ਜਿਹਦੀ ਜਾਨ ਕਹਿੰਦੇ ਬਚੀ ਹੈ, ਉਹ ਵੀ ਛੋਟੀ ਉਮਰ ਦਾ ਸੀ। ਨੌ ਲੋਕ ਚਲੇ ਗਏ, ਦੁਨੀਆ ਤੋਂ ਚਲੇ ਗਏ, ਕੁੱਲ ਗਿਆਰਾਂ ਲੋਕ ਇਹਦੇ ਚ ਸਵਾਰ ਸੀ, ਗਿਆਰਾਂ ਬਾਰਾਂ ਲੋਕ। ਇਹ ਸਥਿਤੀਆਂ ਨੇ। ਮੈਨੂੰ ਇਹ ਲੱਗਦਾ ਕਿ ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਇਨੋਵਾ ਬਹੁਤ ਭਾਰੀ ਗੱਡੀ ਹੈ। ਸੋ ਆਪਾਂ ਵੇਖਦੇ ਹੁੰਦੇ ਹਾਂ ਜਦੋਂ ਨਹਿਰਾਂ 'ਚ ਹੜ੍ਹ ਆਉਂਦੇ ਨੇ ਤੇ ਨਹਿਰਾਂ ਦੇ ਕੰਢਿਆਂ ਤੇ ਖੜੀਆਂ ਕਾਰਾਂ ਜਦੋਂ ਪਾਣੀ 'ਚ ਆਉਂਦੀਆਂ ਨੇ ਤੇ ਖਿਡੌਣਿਆਂ ਵਰਗੀਆਂ ਲੱਗਦੀਆਂ।
ਹੂੰ
ਇਸ ਕਰਕੇ ਇਹ ਵਹਿਮ ਸਾਨੂੰ ਸਾਰਿਆਂ ਨੂੰ ਕੱਢ ਦੇਣਾ ਚਾਹੀਦਾ ਕਿ ਟਰੱਕ ਹੈ ਜਾਂ ਕਾਰ ਹੈ ਜਾਂ ਕੋਈ ਐਸ ਯੂ ਵੀ ਹੈ ਜਾਂ ਵੱਡੀ ਗੱਡੀ ਹੈ। ਸੋ ਪਾਣੀ ਦੇ ਲਈ ਕੋਈ ਵੀ ਚੀਜ਼ ਛੋਟੀ ਵੱਡੀ ਨਹੀਂ ਹੈ।
ਪਾਣੀ ਦੇ ਵਹਾਅ ਦੇ ਮੁਤਾਬਕ ਇਹ ਤੈਅ ਹੁੰਦਾ। ਇਸ ਕਰਕੇ ਕਿਤੇ ਵੀ ਜਿਹੜੇ ਕਮ ਕਮਜ਼ੋਰ ਪੁਲ ਨੇ, ਅਸੀਂ ਉਹਨਾਂ ਤੋਂ ਗੱਡੀ ਨਾ ਪਾਰ ਕਰੀਏ, ਭਾਵੇਂ ਥੋੜਾ ਲੰਬੇ ਰਸਤੇ ਤੋਂ ਸਾਨੂੰ ਜਾਣਾ ਪੈ ਜੇ। ਪਾਣੀ ਚੋਂ ਕਾਰ ਨੂੰ ਬਚਾਉਣ ਦੀ ਲੋੜ ਹੈ, ਕਿਉਂਕਿ ਪਾਣੀ ਦਾ ਜਿਹੜਾ ਵਹਾਅ ਹੈ, ਉਹਦੀ ਉਹਦੀ ਜਿਹੜੀ ਤੀਬਰਤਾ ਹੈ, ਉਹਦਾ ਉਹਦਾ ਜਿਹੜਾ ਬਲ ਹੈ, ਉਹਦੀ ਤਾਕਤ ਹੈ, ਉਹਦਾ ਅੰਦਾਜ਼ਾ ਕਾਰ 'ਚ ਬਹਿ ਕੇ ਨਹੀਂ ਲੱਗਦਾ।
ਜੀ
ਕਈ ਵਾਰੀ ਲੋਕਾਂ ਨੂੰ ਲੱਗ ਜਾਂਦਾ ਕਿ ਪਾਣੀ ਦਾ ਵਹਾਅ ਬਹੁਤ ਘੱਟ ਹੈ, ਪਰ ਅਸਲ 'ਚ ਉਹ ਕਿਸੇ ਵੀ ਕਾਰ, ਟਰੱਕ ਨੂੰ ਰੋੜ ਸਕਦਾ। ਇਸ ਕਰਕੇ ਬੜਾ ਜ਼ਰੂਰੀ ਹੈ ਕਿ ਇਹਨਾਂ ਦਿਨਾਂ 'ਚ ਅਸੀਂ ਪਹਾੜਾਂ ਤੇ ਜਾਣਾ ਜਾਂ ਪੁਲ ਪਾਰ ਕਰਨੇ ਆ, ਕਿਉਂਕਿ ਮੀਂਹ ਬਹੁਤ ਜ਼ਿਆਦਾ ਹੈ, ਤੇ ਅਸੀਂ ਥੋੜਾ ਇੰਤਜ਼ਾਰ ਕਰ ਲਈਏ, ਸਬਰ ਕਰ ਲਈਏ, ਭਾਵੇਂ ਥੋੜੇ ਲੰਬੇ ਰਸਤੇ ਤੋਂ ਲੰਘ ਲਈਏ, ਸੋ ਸੁਰੱਖਿਅਤ ਰਸਤੇ ਤੋਂ ਚੱਲੀਏ, ਕਿਉਂਕਿ ਇਹ ਜੋ ਘਟਨਾ ਵਾਪਰੀ ਹੈ, ਹਰ ਕੋਈ ਇਸ ਘਟਨਾ ਤੋਂ ਬਾਅਦ ਇਸ ਕਰਕੇ ਚਿੰਤਤ ਹੈ ਕਿ ਅਗਰ ਉਹ ਰੁਕ ਜਾਂਦੇ, ਅਗਰ ਉਹ ਗੱਲ ਮੰਨ ਲੈਂਦੇ, ਰੁਕ ਜਾਂਦੇ, ਕਿਸੇ ਹੋਰ ਰਸਤੇ ਤੋਂ ਚਲੇ ਜਾਂਦੇ, ਤੇ ਸਾਰਿਆਂ ਦੀਆਂ ਜਾਨਾਂ ਬਚ ਜਾਣੀਆਂ ਸੀ।
ਬਿਲਕੁਲ
ਜ਼ਿਆਦਾਤਰ ਇੱਕੋ ਪਰਿਵਾਰ ਦੇ ਦੱਸੇ ਜਾ ਰਹੇ। ਔਰ ਹਿਮਾਚਲ ਦੇ ਜਿਹੜੇ ਮੁੱਖ ਮੰਤਰੀ ਨੇ ਸੁਖਵਿੰਦਰ ਸਿੰਘ ਸੁੱਖੂ, ਉਹਨਾਂ ਨੇ ਵੀ ਬੜਾ ਦੁੱਖ ਪ੍ਰਗਟ ਕੀਤਾ ਤੇ ਹਾਲਾਂਕਿ ਉਹਨਾਂ ਨੇ ਕਿਹਾ ਕਿ ਪਰਿਵਾਰ ਨੂੰ ਹੁਣ ਕਿਸੇ ਤਰ੍ਹਾਂ ਦੀ ਵੀ ਜਿਹੜੀ ਜ਼ਰੂਰਤ ਹੈ, ਕੋਈ ਉਹਨਾਂ ਨੂੰ ਫੌਰੀ ਤੌਰ ਤੇ ਰਾਹਤ ਕਾਰਜ ਵਗੈਰਾ ਉਪਲਬਧ ਕਰਾਏ ਜਾਣ, ਪਰ ਗਈਆਂ ਜਾਨਾਂ ਕਿੱਥੇ ਮੁੜਦੀਆਂ ਨੇ ਜੀ।
ਹੂੰ
ਸੋ ਇਸ ਕਰਕੇ ਕਹਿੰਦੇ ਨੇ ਬਚਾਓ ਜ਼ਰੂਰੀ ਹੈ।
ਬਿਲਕੁਲ ਸਹੀ ਗੱਲ ਹੈ ਡੱਲਾ ਜੀ, ਕੁਦਰਤ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਹੁੰਦਾ, ਖਾਸ ਤੌਰ ਤੇ ਜਦੋਂ ਅਸੀਂ ਪਾਣੀ ਦੀ ਗੱਲ ਕਰਦੇ ਹਾਂ, ਉਹ ਵੀ ਤੇਜ਼ ਵਹਾਅ ਦੇ ਵਿੱਚ ਹੋਵੇ। ਸੋ ਵਾਕਈ ਕੋਈ ਵੀ ਹੋਵੇ, ਉਹਨਾਂ ਨੂੰ ਅਜਿਹੇ ਹਾਲਾਤਾਂ ਦੇ ਵਿੱਚ ਜ਼ਰੂਰ ਸੋਚ ਸਮਝ ਕੇ ਫੈਸਲਾ ਲੈ ਲੈਣਾ ਚਾਹੀਦਾ ਹੈ। ਜਾਨ ਤੋਂ ਵੱਧ ਕੇ ਕੁਝ ਵੀ ਨਹੀਂ ਹੁੰਦਾ, ਥੋੜਾ ਇੰਤਜ਼ਾਰ ਕਰਕੇ ਲੰਘ ਜਾਣਾ ਚਾਹੀਦਾ ਜਦੋਂ ਸਥਿਤੀ ਥੋੜੀ ਕੰਟਰੋਲ ਵਿੱਚ ਨਜ਼ਰ ਆਵੇ। ਅਗਲੀ ਖਬਰ ਵੱਲ ਵਧੀਏ ਡੱਲਾ ਜੀ, ਤਾਂ ਹੁਣ ਆਪਾਂ ਗੱਲ ਬੰਗਲਾਦੇਸ਼ ਦੀ ਕਰ ਲਈਏ। ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਜਿਵੇਂ ਲਗਾਤਾਰ ਹਮਲੇ ਹੋ ਰਹੇ ਨੇ, ਹਿੰਦੂਆਂ ਦੇ ਧਾਰਮਿਕ ਸਥਾਨਾਂ ਤੇ ਜਿਸ ਤਰੀਕੇ ਨਾਲ ਹਮਲੇ ਹੋ ਰਹੇ ਨੇ, ਉਸ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਜਿੰਨਾ ਵੀ ਹਿੰਦੂ ਭਾਈਚਾਰਾ ਹੈ, ਇਸ ਦੇ ਖਿਲਾਫ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤੇ ਇਸ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਸ ਤਰੀਕੇ ਨਾਲ ਹਮਲੇ ਹੋ ਰਹੇ ਨੇ, ਦੁਨੀਆ ਭਰ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ, ਸੋ ਇਸ ਸਥਿਤੀ ਨੂੰ ਕਿਵੇਂ ਦੇਖਿਆ ਜਾਵੇ?
ਦੇਖੋ, ਜਦੋਂ ਦਾ ਤਖਤਾ ਪਲਟ ਹੋਇਆ ਬੰਗਲਾਦੇਸ਼ ਦੇ ਵਿੱਚ, ਤੇ ਇਹ ਲੱਗਦਾ ਸੀ ਕਿ ਬੀਬੀ ਸ਼ੇਖ ਹਸੀਨਾ ਜਿਹੜੇ ਉਹਨਾਂ ਦੇ ਪ੍ਰਧਾਨ ਮੰਤਰੀ ਆ, ਉਹ ਭਾਰਤ ਆ ਗਏ, ਤੇ ਜਿਹੜੇ ਉੱਥੇ ਪ੍ਰਦਰਸ਼ਨਕਾਰੀ ਸੀ, ਵਿਦਿਆਰਥੀ ਯੂਨੀਅਨਾਂ, ਇਹ ਲੱਗਦਾ ਸੀ ਕਿ ਉਹਨਾਂ ਦਾ ਸਾਰਾ ਵਿਰੋਧ ਬੀਬੀ ਸ਼ੇਖ ਹਸੀਨਾ ਜਾਂ ਉੱਥੋਂ ਦੀ ਸਰਕਾਰ ਤੱਕ। ਤੇ ਜਦੋਂ ਉਹ ਉੱਥੋਂ ਦੇਸ਼ ਛੱਡ ਕੇ ਚਲੇ ਗਏ ਤੇ ਉੱਥੇ ਕਾਰਜਕਾਰੀ ਸਰਕਾਰ ਬਣਨ ਦਾ ਐਲਾਨ ਕਰ ਦਿੱਤਾ ਸੀ ਫੌਜ ਮੁਖੀ ਨੇ, ਲੱਗਦਾ ਸੀ ਕਿ ਮਾਮਲਾ ਸ਼ਾਂਤ ਹੋਊਗਾ, ਪਰ ਅਜਿਹਾ ਹੋਇਆ ਨਹੀਂ। ਉੱਥੇ ਲਗਾਤਾਰ ਦੰਗੇ ਭੜਕੇ ਹੋਏ ਨੇ ਔਰ ਉੱਥੇ ਜਿਹੜਾ ਘੱਟ ਗਿਣਤੀ ਭਾਈਚਾਰਾ ਹੈ, ਹਿੰਦੂ ਭਾਈਚਾਰਾ ਹੈ, ਉਹਨਾਂ ਦੇ ਧਾਰਮਿਕ ਥਾਵਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬਹੁਤ ਸਾਰੇ ਜਿਹੜੇ ਹਿੰਦੂ ਲੋਕ ਨੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਕਈ ਲੋਕ ਉੱਥੋਂ ਦੁਨੀਆ ਤੋਂ ਚਲੇ ਗਏ। ਹੁਣ ਬੰਗਲਾਦੇਸ਼ ਇੱਕ ਬਹੁਤ ਛੋਟਾ ਮੁਲਕ ਹੈ। ਭਾਰਤ ਨਾਲ ਬੰਗਲਾਦੇਸ਼ ਦੇ ਚੰਗੇ ਕਾਰੋਬਾਰੀ ਸੰਬੰਧ ਸੀ। ਹੁਣ ਜਿਹੜੀਆਂ ਗੁਪਤ ਖਬਰਾਂ ਨੇ, ਉਹ ਕਈ ਤਰ੍ਹਾਂ ਦੀਆਂ ਨੇ। ਇਹ ਵੀ ਕਿਹਾ ਜਾ ਰਿਹਾ ਕਿ ਭਾਰਤ ਦਾ ਜਿਹੜਾ ਦੁਸ਼ਮਣ ਮੁਲਕ ਹੈ, ਗੁਆਂਢੀ ਮੁਲਕ ਹੈ ਪਾਕਿਸਤਾਨ, ਪਾਕਿਸਤਾਨ ਦੀ ਜਿਹੜੀ ਬਦਨਾਮ ਏਜੰਸੀ ਹੈ I S I, ਉਹਦੀਆਂ ਵੀ ਸਾਜ਼ਿਸ਼ਾਂ ਰਹੀਆਂ ਨੇ ਕਿ ਬੰਗਲਾਦੇਸ਼ ਕਿਤੇ ਨਾ ਕਿਤੇ ਅਸਥਿਰ ਹੋਵੇ, ਕਿਉਂਕਿ ਕਿਸੇ ਵੇਲੇ ਬੰਗਲਾਦੇਸ਼ ਵੀ ਪਾਕਿਸਤਾਨ ਦਾ ਹਿੱਸਾ ਸੀ।
ਜੀ।
ਬੰਗਲਾਦੇਸ਼ ਅਲੱਗ ਮੁਲਕ ਬਣਿਆ ਤੇ ਉਹਦੇ ਪਿੱਛੇ ਭਾਰਤ ਦੀ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਦੀ ਭੂਮਿਕਾ ਵੱਡੀ ਦੱਸੀ ਜਾਂਦੀ ਹੈ ਜਾਂ ਭਾਰਤ ਸਰਕਾਰ ਦੀ ਭੂਮਿਕਾ ਉਸ ਵੇਲੇ ਦੀ ਦੱਸੀ ਜਾਂਦੀ ਹੈ। ਸੋ ਪਾਕਿਸਤਾਨ ਕਿਤੇ ਨਾ ਕਿਤੇ ਬੰਗਲਾਦੇਸ਼ ਨੂੰ ਅਸ਼ਾਂਤ ਕਰਨਾ ਚਾਹੁੰਦਾ ਸੀ।
ਜੀ
ਹੁਣ ਜਿਹੜੇ ਪਾਕਿਸਤਾਨ ਦੇ ਵਿੱਚ ਹਮਲੇ ਹੋ ਰਹੇ ਨੇ ਘੱਟ ਗਿਣਤੀ ਤੇ, ਉਹਦੇ ਪਿੱਛੇ ਕਹਿੰਦੇ ਜਿਹੜੇ ਪਾਕਿਸਤਾਨ 'ਚ ਬੈਠੇ ਦਹਿਸ਼ਤਗਰਦ ਨੇ ਉਹਨਾਂ ਦਾ ਹੱਥ ਵੀ ਹੋ ਸਕਦਾ ਹੈ। ਦੁਨੀਆ ਭਰ ਦੀਆਂ ਜਿਹੜੀਆਂ ਏਜੰਸੀਆਂ ਨੇ ਉਹ ਇਹਨਾਂ ਪਹਿਲੂਆਂ ਤੇ ਕੰਮ ਕਰ ਰਹੀਆਂ। ਬੰਗਲਾਦੇਸ਼ 'ਚ ਵੀ ਜਿਹੜੇ ਦਹਿਸ਼ਤਗਰਦ ਨੇ, ਉਹਨਾਂ ਦੇ ਕੈਂਪ ਨੇ, ਉਹ ਵੀ ਸਰਗਰਮ ਹੋਏ ਨੇ ਕਿਤੇ ਨਾ ਕਿਤੇ, ਔਰ ਦੁਨੀਆ ਦੇ ਵਿੱਚ ਆਵਾਜ਼ ਉੱਠੀ ਹੈ ਕਿ ਬੰਗਲਾਦੇਸ਼ ਦੇ ਵਿੱਚ ਇਹ ਹਿੰਸਾ ਰੁਕਣੀ ਚਾਹੀਦੀ ਹੈ, ਕਿਉਂਕਿ ਮੈਨੂੰ ਇਹ ਲੱਗਦਾ ਕਿ ਜੋ ਸਥਿਤੀ ਬੰਗਲਾਦੇਸ਼ 'ਚ ਬਣ ਗਈ, ਦੁਬਾਰਾ ਬੰਗਲਾਦੇਸ਼ ਦੀ ਆਰਥਿਕਤਾ ਪਟੜੀ ਤੇ ਨਹੀਂ ਆਉਣੀ, ਕਿਤੇ ਇਹ ਮੁਲਕ ਹੋਰ ਟੁਕੜਿਆਂ 'ਚ ਨਾ ਵੰਡਿਆ ਜਾਵੇ। ਭਾਵੇਂ ਉੱਥੇ ਦੁਬਾਰਾ ਲੋਕਤੰਤਰ ਬਹਾਲ ਕਰਨ ਦੀਆਂ ਕੋਸ਼ਿਸ਼ਾਂ ਉੱਥੋਂ ਦੀ ਫੌਜ ਕਰੂਗੀ, ਪਰ ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਆਉਂਦੇ ਸਮੇਂ 'ਚ ਕੋਈ ਵੀ ਮੁਲਕ ਛੇਤੀ ਛੇਤੀ ਬੰਗਲਾਦੇਸ਼ ਨੂੰ ਆਰਥਿਕ ਤੌਰ ਦੇ ਉੱਤੇ ਮਦਦ ਕਰਨ ਲਈ ਤਿਆਰ ਹੋਏਗਾ, ਕਿਉਂਕਿ ਜਦੋਂ ਘੱਟ ਗਿਣਤੀ ਦੇ ਉੱਤੇ ਤਸ਼ੱਦਦ ਕੀਤਾ ਜਾਂਦਾ, ਜਦੋਂ ਮਨੁੱਖੀ ਹਿੰਸਾ ਕੀਤੀ ਜਾਂਦੀ ਹੈ, ਉਹਨੂੰ ਕੋਈ ਵੀ ਸਵੀਕਾਰ ਨਹੀਂ ਕਰਦਾ। ਔਰ ਦੁਨੀਆ ਭਰ ਦੇ ਵਿੱਚ ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਨੇ, ਟੋਰਾਂਟੋ ਦੇ ਵਿੱਚ ਲਗਾਤਾਰ ਪ੍ਰੋਟੈਸਟ ਹੋ ਰਹੇ ਨੇ। ਉੱਥੇ ਬਹੁਤ ਸਾਰੇ ਜਿਹੜੇ ਹਿੰਦੂ ਭਾਈਚਾਰੇ ਦੇ ਸੰਗਠਨ ਨੇ, ਲੋਕ ਨੇ, ਉਹਨਾਂ ਨੇ ਉੱਥੇ ਇਕੱਠੇ ਹੋ ਕੇ ਲਗਾਤਾਰ ਪ੍ਰੋਟੈਸਟ ਕੀਤਾ ਹੈ ਔਰ ਬੰਗਲਾਦੇਸ਼ ਦੇ ਹਿੰਦੂਜ਼ ਦੇ ਲਈ ਜਸਟਿਸ ਦੀ ਮੰਗ ਕੀਤੀ ਹੈ। ਔਰ ਇਸੇ ਤਰ੍ਹਾਂ ਲੰਡਨ 'ਚ, ਲੰਡਨ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਹਿੰਦੂ ਭਾਈਚਾਰਾ ਹੈ, ਉਹ ਉੱਥੇ ਪ੍ਰੋਟੈਸਟ ਕਰ ਰਹੇ ਨੇ ਔਰ ਉਹ ਅਪੀਲ ਕਰ ਰਹੇ ਨੇ ਬੰਗਲਾਦੇਸ਼ ਦੇ ਲੋਕਾਂ ਨੂੰ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਹਿੰਸਾ ਹੈ ਉਹਨੂੰ ਰੋਕੋ ਔਰ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਤੌਰ ਦੇ ਉੱਤੇ ਆਪਣੇ ਆਪ ਨੂੰ ਨਵੇਂ ਸਿਰੇ ਤੋਂ ਖੜਾ ਕਰੋ। ਔਰ ਇਸੇ ਤਰ੍ਹਾਂ U S A, Washington D C, White House ਦੇ ਕੋਲੇ ਯੂ ਐਸ ਏ ਦੇ ਵਿੱਚ ਵੀ ਵਿਸ਼ਵ ਹਿੰਦੂ ਪਰਿਸ਼ਦ ਦੀ ਅਗਵਾਈ ਦੇ ਵਿੱਚ ਔਰ ਹੋਰ ਵੱਖ-ਵੱਖ ਸੰਗਠਨ ਨੇ ਜਿਹੜੇ, ਮੈਂ ਕਿਸੇ ਇੱਕ ਸੰਗਠਨ ਦਾ ਨਾਂ ਨਹੀਂ ਲੈਂਦਾ, ਵੱਖ-ਵੱਖ ਸੋਸ਼ਲ ਆਰਗੇਨਾਈਜੇਸ਼ਨ ਨੇ, ਇਹਦੇ ਵਿੱਚ ਆਮ ਲੋਕ ਵੀ ਨੇ, ਇਹਦੇ ਵਿੱਚ ਪਬਲਿਕ ਰਿਪਰੈਜ਼ੈਂਟੇਟਿਵਸ ਵੀ ਨੇ, ਕਾਉਂਸਲਰ, ਐਮਪੀ ਵਗੈਰਾ ਵੀ ਨੇ, ਉਹ ਸਾਰੇ ਉੱਥੇ ਪ੍ਰੋਟੈਸਟ ਕਰ ਰਹੇ ਨੇ ਬੰਗਲਾਦੇਸ਼ ਦੀ ਹਿੰਸਾ ਦੇ ਖਿਲਾਫ ਔਰ ਅਪੀਲ ਕਰ ਰਹੇ ਨੇ ਉੱਥੋਂ ਦੇ ਪ੍ਰੋਟੈਸਟਰਸ ਨੂੰ ਕਿ ਤੁਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਆਪਣੀ ਸਰਕਾਰ ਦੇ ਨਾਲ ਹੁਣ ਆਪਣੀ ਗੱਲਬਾਤ ਨੂੰ ਅੱਗੇ ਵਧਾਓ ਔਰ ਘੱਟ ਗਿਣਤੀ ਤੇ ਹਿੰਸਾ ਬੰਦ ਕਰੋ। ਔਰ ਸਾਡੇ ਮੁਲਕ ਭਾਰਤ ਦੇ ਵਿੱਚ ਵੀ ਹਰ ਕੋਈ ਇਹੀ ਕੋਸ਼ਿਸ਼ ਕਰ ਰਿਹਾ ਹੈ ਕਿ ਬੰਗਲਾਦੇਸ਼ ਦੇ ਵਿੱਚ ਜਿਹੜੀ ਹਿੰਸਾ ਖਤਮ ਹੋਵੇ। ਹਾਲਾਂਕਿ ਕੋਸ਼ਿਸ਼ਾਂ ਇਹ ਵੀ ਹੋ ਰਹੀਆਂ ਨੇ ਕਿ ਬੰਗਲਾਦੇਸ਼ ਦੇ ਵਿੱਚੋਂ ਬਹੁਤ ਸਾਰੇ ਲੋਕ ਨੇ ਜਿਹੜੇ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਨੇ, ਕਿਉਂਕਿ ਭਾਰਤ ਦੇ ਨਾਲ ਬਹੁਤ ਵੱਡੀਆਂ ਸਰਹੱਦਾਂ ਬੰਗਲਾਦੇਸ਼ ਦੀਆਂ ਵੀ ਨੇ।
ਪਰ ਸਾਡੀ ਬਾਰਡਰ ਸਿਕਿਉਰਿਟੀ ਫੋਰਸ ਔਰ ਬੀਐਸਐਫ ਇਹ ਵੀ ਸਰਹੱਦਾਂ ਤੇ ਪੂਰੀ ਤਰ੍ਹਾਂ ਨਾਲ ਸਰਗਰਮ ਨੇ ਤਾਂ ਕਿ ਆਮ ਲੋਕਾਂ ਦੇ ਵਿੱਚ ਕੋਈ ਗਲਤ ਤੱਤ ਹੈ ਜਿਹੜਾ ਉਹ ਕਿਤੇ ਭੱਜ ਕੇ ਨਾ ਆ ਜਾਵੇ, ਕਿਉਂਕਿ ਲਗਾਤਾਰ ਘੁਸਪੈਠ ਦੀਆਂ ਕੋਸ਼ਿਸ਼ਾਂ ਦਹਿਸ਼ਤਗਰਦ ਕਰਦੇ ਨੇ, ਭਾਵੇਂ ਜੰਮੂ ਕਸ਼ਮੀਰ ਦੇ ਜ਼ਰੀਏ ਜਾਂ ਕਿਸੇ ਵੀ ਸਰਹੱਦ ਦੇ ਜ਼ਰੀਏ ਉਹਨਾਂ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਸੋ ਭਾਰਤ ਦੀ ਸਰਕਾਰ ਨੇ ਔਰ ਭਾਰਤ ਦੀ ਫੌਜ ਨੇ ਵੀ ਲਗਾਤਾਰ ਨਿਗਰਾਨੀ ਬਣਾ ਕੇ ਰੱਖੀ ਹੋਈ ਹੈ। ਬੰਗਲਾਦੇਸ਼ ਜਿੰਨੀ ਛੇਤੀ ਦੁਬਾਰਾ ਅਮਨ ਸ਼ਾਂਤੀ ਵੱਲ ਮੁੜੇਗਾ, ਉਹ ਮੁਲਕ ਦੁਬਾਰਾ ਖੜਨ ਹੋਣ ਦੀ ਦਿਸ਼ਾ ਦੇ ਵਿੱਚ। ਪਰ ਮੈਨੂੰ ਇਹ ਲੱਗਦਾ ਕਿ ਬੰਗਲਾਦੇਸ਼ ਚਾਲੀ ਪੰਜਾਹ ਸਾਲ ਪਿੱਛੇ ਚਲਿਆ ਜਾਏਗਾ। ਜਿਹੜਾ ਉੱਥੋਂ ਦਾ ਟੈਕਸਟਾਈਲ ਹੌਜ਼ਰੀ ਬੰਗਲਾਦੇਸ਼ 'ਚ ਉੱਭਰ ਰਹੀ ਸੀ, ਕਾਟਨ ਦਾ ਕੰਮ ਜਿਹੜਾ ਉੱਥੇ, ਜਿਹੜੇ ਵੈਜੀਟੇਬਲ ਆਇਲਸ ਦਾ ਕੰਮ ਜਿਹੜਾ ਉੱਭਰ ਰਿਹਾ ਸੀ ਬੰਗਲਾਦੇਸ਼ ਦੇ ਵਿੱਚ, ਉਹਨੂੰ ਹੁਣ ਵੱਡਾ ਝਟਕਾ ਲੱਗੇਗਾ। ਔਰ ਬਹੁਤ ਸਾਰੀਆਂ ਜਿਹੜੀਆਂ ਉੱਥੇ ਕੰਪਨੀਆਂ ਵਿਦੇਸ਼ ਤੋਂ ਜਾ ਕੇ ਜਿਨ੍ਹਾਂ ਨੇ ਆਪਣੇ ਪਲਾਂਟ ਲਾਏ ਸੀ, ਉਹ ਵੀ ਬੰਗਲਾਦੇਸ਼ ਛੱਡ ਕੇ ਜਾ ਸਕਦੀਆਂ ਨੇ। ਸੋ ਭੁੱਖਮਰੀ ਦੇ ਹਾਲਾਤ ਭਵਿੱਖ 'ਚ ਬੰਗਲਾਦੇਸ਼ 'ਚ ਬਣ ਸਕਦੇ ਨੇ ਅਗਰ ਬੰਗਲਾਦੇਸ਼ ਦੇ ਲੋਕ ਉੱਥੇ ਨਾ ਸੁਧਰੇ।
ਜੀ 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 ਬਿਲਕੁਲ। ਸੋ ਵਾਕਈ ਜੋ ਤੁਸੀਂ ਸਥਿਤੀਆਂ ਦਾ ਬਿਆਨ ਕੀਤਾ, ਆਪਣੇ ਆਪ ਵਿੱਚ ਕਾਫੀ ਚਿੰਤਾਜਨਕ ਸਥਿਤੀਆਂ ਜ਼ਰੂਰ ਬਣੀਆਂ ਹੋਈਆਂ ਨੇ। ਤੇ ਫਿਲਹਾਲ ਡੱਲਾ ਜੀ, ਸਾਰੀਆਂ ਹੀ ਖਾਸ-ਖਾਸ ਖਬਰਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਸਾਂਝੀ ਕੀਤੀ ਹੈ ਪ੍ਰੋਗਰਾਮ ਦੇ ਜ਼ਰੀਏ। ਤੁਹਾਡਾ ਬਹੁਤ-ਬਹੁਤ ਧੰਨਵਾਦ ਇਸ ਸਭ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਅਤੇ ਸੁਝਾਅ ਤੇ ਵਿਚਾਰ ਵੀ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਤੇ ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ ਤੁਹਾਡਾ ਵੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਧਿਰ ਆਪਣਾ ਪੱਖ ਰੱਖ ਸਕਦੀ ਹੈ, ਉਹਨਾਂ ਦਾ ਵਿਚਾਰ ਵੀ ਮੈਂ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।